ਦੋਰਾਹਾ ਪੁਲਿਸ ਨੇ ਨੇੜਲੇ ਪਿੰਡ ਬਰਮਾਲੀਪੁਰ ਵਿਖੇ ਡੇਰੇ ਦੀ ਗੁੱਲਕ ਤੋੜ ਪੈਸੇ ਚੋਰੀ ਕਰਨ ਵਾਲੇ ਨੂੰ ਕੀਤਾ ਕਾਬੂ। ਪੁਲਿਸ ਤੋਂ ਮਿਲੀ ਜਾਣਕਾਰੀ ਅਨੁਸਾਰ ਐਸਐਚਓ ਦੋਰਾਹਾ ਆਕਾਸ਼ ਦੱਤ ਨੇ ਦੱਸਿਆ ਕਿ ਬਰਮਾਲੀਪੁਰ ਵਿਖੇ ਡੇਰਾ ਬਾਬਾ ਕਾਲਾ ਮਹਿਰ ਵਿਖੇ ਇੱਕ ਵਿਅਕਤੀ ਨੇ ਗੁੱਲਕ ਤੋੜ ਚੋਰੀ ਕੀਤੀ ਸੀ, ਜਿਸ ਦੀ ਸੀਸੀਟੀਵੀ ਖੰਗਾਲਣ ਤੋਂ ਬਾਅਦ ਉਸ ਵਿਅਕਤੀ ਨੂੰ ਕਾਬੂ ਕਰ ਲਿਆ ਗਿਆ ਅਤੇ ਮਾਮਲਾ ਦਰਜ ਕੀਤਾ।
ਇਹ ਪਿੰਡ ਬਰਮਾਲੀਪੁਰ ਵਿਖੇ ਜੀ ਬਾਬਾ ਕਾਲਾ ਮਹਿਰ ਜੀ ਦਾ ਡੇਰਾ, ਜਿੱਥੇ ਡੇਲੀ ਸ਼ਰਧਾਲੂ ਮੱਥਾ ਟੇਕਣ ਲਈ ਆਉਂਦੇ ਨੇ। ਕੱਲ ਵੀ ਰੋਜ਼ਾਨਾ ਦੀ ਤਰ੍ਹਾਂ ਜਦੋਂ ਸ਼ਰਧਾਲੂ ਉੱਥੇ ਮੱਥਾ ਟੇਕਣ ਲਈ ਗਏ ਤਾਂ ਇਹ ਗੱਲ ਸਾਹਮਣੇ ਆਈ ਕਿ ਡੇਰੇ ਵਿੱਚ ਪਈ ਜਿਹੜੀ ਗੋਲਕ ਹੈ, ਜਿੱਥੇ ਲੋਕ ਚੜਾਵਾ ਚੜਾਉਂਦੇ ਆ, ਮੱਥਾ ਟੇਕਦੇ ਆ, ਉਹਨੂੰ ਤੋੜ ਕੇ ਕੋਈ ਅਨਨੋਨ ਬੰਦਾ ਜਿਹੜਾ ਉੱਥੋਂ ਪੈਸੇ ਚੋਰੀ ਕਰਕੇ ਲੈ ਗਿਆ। ਜਦੋਂ ਡੇਰੇ ਵਿੱਚ ਲੱਗੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਗਏ ਤਾਂ ਇਹ ਗੱਲ ਸਾਹਮਣੇ ਆਈ ਕਿ ਇੱਕ ਦਵਾਲੇ ਪਿੰਡ ਦਾ ਜਗਰੂਪ ਸਿੰਘ ਪੁੱਤਰ ਮਹਿੰਦਰ ਸਿੰਘ, ਉਹਦੇ ਵੱਲੋਂ ਇਹ ਜਿਹੜੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਜਿਸ ਤੇ ਅਸੀਂ ਜੋ ਡੇਰਾ ਕਮੇਟੀ ਦੇ ਪ੍ਰਧਾਨ ਨੇ ਉਹਨਾਂ ਦੇ ਬਿਆਨ ਤੇ ਮੁਕੱਦਮਾ ਦਰਜ ਰਜਿਸਟਰ ਕੀਤਾ। ਉਸ ਤੋਂ ਬਾਅਦ ਜਿਹੜਾ ਇਹ ਦੋਸ਼ੀ ਸੀਗਾ, ਇਹਨੂੰ ਕਾਬੂ ਕਰਕੇ ਇਹਨੂੰ ਮੁਕੱਦਮੇ ਵਿੱਚ ਗ੍ਰਿਫਤਾਰ ਕੀਤਾ।
ਸਰ, ਜਿਹੜਾ ਵਿਅਕਤੀ ਕਾਬੂ ਕੀਤਾ ਗਿਆ, ਪਹਿਲਾਂ ਵੀ ਇਹ ਕਿਸੇ ਮਾਮਲੇ ਦੇ ਵਿੱਚ ਹੈਗਾ ਜੀ?
ਨਹੀਂ ਜੀ, ਇਹ ਇਸ ਤੇ ਪਹਿਲਾਂ ਮੁਕੱਦਮਾ ਦਰਜ ਹੋਇਆ।
ਸਰ, ਕਿੰਨੀ ਬਰਾਮਦਗੀ ਹੋਈ ਉਸ ਕੋਲੋਂ ਜੀ?
ਇਹ ਤਕਰੀਬਨ ਦਸ ਹਜ਼ਾਰ ਰੁਪਏ ਦੇ ਨੇੜੇ ਇਸ ਬੰਦੇ ਨੇ ਚੋਰੀ ਕੀਤੀ ਸੀ, ਜੋ ਅਸੀਂ ਬਰਾਮਦ ਕਰ ਲਏ।
ਦੋਰਾਹਾ ਪੁਲਿਸ ਨੇ ਨੇੜਲੇ ਪਿੰਡ ਬਰਮਾਲੀਪੁਰ ਵਿਖੇ ਡੇਰੇ ਦੀ ਗੁੱਲਕ ਤੋੜ ਪੈਸੇ ਚੋਰੀ ਕਰਨ ਵਾਲੇ ਨੂੰ ਕੀਤਾ ਕਾਬੂ। ਪੁਲਿਸ ਤੋਂ ਮਿਲੀ ਜਾਣਕਾਰੀ ਅਨੁਸਾਰ ਐਸਐਚਓ ਦੋਰਾਹਾ ਆਕਾਸ਼ ਦੱਤ ਨੇ ਦੱਸਿਆ ਕਿ ਬਰਮਾਲੀਪੁਰ ਵਿਖੇ ਡੇਰਾ ਬਾਬਾ ਕਾਲਾ ਮਹਿਰ ਵਿਖੇ ਇੱਕ ਵਿਅਕਤੀ ਨੇ ਗੁੱਲਕ ਤੋੜ ਚੋਰੀ ਕੀਤੀ ਸੀ, ਜਿਸ ਦੀ ਸੀਸੀਟੀਵੀ ਖੰਗਾਲਣ ਤੋਂ ਬਾਅਦ ਉਸ ਵਿਅਕਤੀ ਨੂੰ ਕਾਬੂ ਕਰ ਲਿਆ ਗਿਆ ਅਤੇ ਮਾਮਲਾ ਦਰਜ ਕੀਤਾ।
ਇਹ ਪਿੰਡ ਬਰਮਾਲੀਪੁਰ ਵਿਖੇ ਜੀ ਬਾਬਾ ਕਾਲਾ ਮਹਿਰ ਜੀ ਦਾ ਡੇਰਾ, ਜਿੱਥੇ ਡੇਲੀ ਸ਼ਰਧਾਲੂ ਮੱਥਾ ਟੇਕਣ ਲਈ ਆਉਂਦੇ ਨੇ। ਕੱਲ ਵੀ ਰੋਜ਼ਾਨਾ ਦੀ ਤਰ੍ਹਾਂ ਜਦੋਂ ਸ਼ਰਧਾਲੂ ਉੱਥੇ ਮੱਥਾ ਟੇਕਣ ਲਈ ਗਏ ਤਾਂ ਇਹ ਗੱਲ ਸਾਹਮਣੇ ਆਈ ਕਿ ਡੇਰੇ ਵਿੱਚ ਪਈ ਜਿਹੜੀ ਗੋਲਕ ਹੈ, ਜਿੱਥੇ ਲੋਕ ਚੜਾਵਾ ਚੜਾਉਂਦੇ ਆ, ਮੱਥਾ ਟੇਕਦੇ ਆ, ਉਹਨੂੰ ਤੋੜ ਕੇ ਕੋਈ ਅਨਨੋਨ ਬੰਦਾ ਜਿਹੜਾ ਉੱਥੋਂ ਪੈਸੇ ਚੋਰੀ ਕਰਕੇ ਲੈ ਗਿਆ। ਜਦੋਂ ਡੇਰੇ ਵਿੱਚ ਲੱਗੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਗਏ ਤਾਂ ਇਹ ਗੱਲ ਸਾਹਮਣੇ ਆਈ ਕਿ ਇੱਕ ਦਵਾਲੇ ਪਿੰਡ ਦਾ ਜਗਰੂਪ ਸਿੰਘ ਪੁੱਤਰ ਮਹਿੰਦਰ ਸਿੰਘ, ਉਹਦੇ ਵੱਲੋਂ ਇਹ ਜਿਹੜੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਜਿਸ ਤੇ ਅਸੀਂ ਜੋ ਡੇਰਾ ਕਮੇਟੀ ਦੇ ਪ੍ਰਧਾਨ ਨੇ ਉਹਨਾਂ ਦੇ ਬਿਆਨ ਤੇ ਮੁਕੱਦਮਾ ਦਰਜ ਰਜਿਸਟਰ ਕੀਤਾ। ਉਸ ਤੋਂ ਬਾਅਦ ਜਿਹੜਾ ਇਹ ਦੋਸ਼ੀ ਸੀਗਾ, ਇਹਨੂੰ ਕਾਬੂ ਕਰਕੇ ਇਹਨੂੰ ਮੁਕੱਦਮੇ ਵਿੱਚ ਗ੍ਰਿਫਤਾਰ ਕੀਤਾ।
ਸਰ, ਜਿਹੜਾ ਵਿਅਕਤੀ ਕਾਬੂ ਕੀਤਾ ਗਿਆ, ਪਹਿਲਾਂ ਵੀ ਇਹ ਕਿਸੇ ਮਾਮਲੇ ਦੇ ਵਿੱਚ ਹੈਗਾ ਜੀ?
ਨਹੀਂ ਜੀ, ਇਹ ਇਸ ਤੇ ਪਹਿਲਾਂ ਮੁਕੱਦਮਾ ਦਰਜ ਹੋਇਆ।
ਸਰ, ਕਿੰਨੀ ਬਰਾਮਦਗੀ ਹੋਈ ਉਸ ਕੋਲੋਂ ਜੀ?
ਇਹ ਤਕਰੀਬਨ ਦਸ ਹਜ਼ਾਰ ਰੁਪਏ ਦੇ ਨੇੜੇ ਇਸ ਬੰਦੇ ਨੇ ਚੋਰੀ ਕੀਤੀ ਸੀ, ਜੋ ਅਸੀਂ ਬਰਾਮਦ ਕਰ ਲਏ।